ਚਲੋ ਹੁਣ ਸਿੱਧੀ ਕਰ ਦੋ ਮੇਰੇ ਕੋਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ, ਸਭ ਨੂੰ ਦੇ ਰੋਗਤਾ ਬਖਸ਼ੇ ਜੀ, ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ। ਸਾਰ ਕੇ ਭਲਾ, ਸਾਰ ਕੇ ਸਤਿ ਸ੍ਰੀ ਅਕਾਲ ਭਲਾ। ਸਤਿ ਸ੍ਰੀ ਅਕਾਲ ਜੀ। ਇਹ ਆਈ ਹੈ ਜੀ ਮੇਰੇ ਨਾਲ ਟੋਕਾ ਕਰਾਉਣ, ਟੋਕਾ ਕਰਾਉਣ ਤਾਂ ਇਹ ਆਈਓ ਆਈ ਨਾਲ ਇੱਕ ਨਾਲ ਦੋ ਫ੍ਰੀ।
ਹਾਂ
ਇੱਧਰ ਖੜੇ ਆ ਜੀ, ਇਹਨਾਂ ਨੂੰ ਕਹਾਂ ਉਤਰਿਆ ਪੌੜੀਆਂ ਭੁੱਲ ਭੁਲੇਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਉਤਰਿਆ ਪਤਾ ਕਿਹੜੇ ਕੰਮ ਨੂੰ ਉਤਰਿਆ ਸੀ ਵੀ ਇਸ ਕਿਹੜਾ ਵਿਹਲੀਆਂ ਆ ਗਈਆਂ।
ਆਹ ਧਰਤੀ ਤੇ ਉਤਰੇ ਤੁਸੀਂ, ਬੋਝ ਤਾਂ ਨਹੀਂ ਹੈਗੇ।
ਲੋ ਪੱਗ ਵਾਲੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਚੀਜ਼ ਦੇਖਦਾ ਵੀ ਜਿਹੜੀ ਨੇਤਰ ਦੀ ਜੇਬ ਹੈ, ਰੋਜ਼ ਮਾੜੀ ਜਿਹੀ ਇੰਨੀ ਕੁ ਉੱਪਰ ਨੂੰ ਵੱਧਦੀ ਹੈ, ਦੁੱਗਣੀ ਥੱਲੇ ਨੂੰ ਜਾਂਦੀ ਹੈ।
ਉਹੀ ਗੱਲ ਹੋ ਗਈ, ਆਮਦਨੀ ਅਠਨੀ ਖਰਚਾ ਰੁਪਈਆ ਸਾਡਾ ਉਹ ਗੱਲ।
ਉਹ ਸਾਡਾ ਹੁਣ ਹਿਸਾਬ ਕਿਤਾਬ ਉਹ ਹੋਇਆ ਵਾ, ਹੁਣ ਤਾਂ ਕਰਜ਼ੇ ਵਾਲੀ ਨੌਬਤ ਆਈ ਹੋਈ ਹੈ। ਹੁਣ ਕਰਜ਼ੇ ਕੁਰਜ਼ੇ ਬਾਰੇ ਸੋਚ ਰਹੇ ਹਾਂ। ਸਿਲੰਡਰ ਮੁੱਕਣੇ ਵਾਲਾ ਤਾਂ ਹਲ ਮੁੱਕਣੇ ਵਾਲਾ ਤਾਂ ਪਹਿਲਾਂ ਹੀ ਡੰਡਾ ਦੇਤਾ ਵੀ ਸਿਲੰਡਰ ਲੈ ਕੇ ਆਓ ਸਿਲੰਡਰ। ਮੈਂ ਆਉਂਦੇ ਆਉਂਦੇ ਜੱਜਮੈਂਟ ਲਾਈ, ਮੈਂ ਕਿਹਾ ਬਈ ਇਹ ਸਿਲੰਡਰ ਇੱਕ ਮਹੀਨੇ ਬਾਅਦ ਭਰਾ ਦਿੰਦੇ ਅਸੀਂ, ਕਦੇ ਅਠਾਈ ਦਿਨਾਂ ਬਾਅਦ ਹੋ ਜਾਂਦਾ, ਕਦੇ ਪੈਂਤੀ ਦਿਨਾਂ ਬਾਅਦ ਹੋ ਜਾਂਦਾ ਹੈ। ਤਾਂ ਇਹ ਜੇ ਮੈਂ ਮਹੀਨੇ ਦੀ ਐਵਰੇਜ ਲਾ ਕੇ ਚੱਲਾਂ ਤਾਂ ਇਹ ਹਜ਼ਾਰ ਕੁ ਰੁਪਏ ਦੇ ਗੇੜ 'ਚ ਸਿਲੰਡਰ ਭਰਦਾ, ਮੰਨ ਲਓ ਨੌ ਸੌ ਕਿੰਨਾ, ਨੌ ਸੌ ਕਿੰਨਾ, ਅੱਠ ਸੌ,
ਨਾ ਨਾ, ਹੁਣ ਤਾਂ ਘਟ ਗਿਆ, ਅੱਠ ਸੌ ਵੀਹ ਰੁਪਏ ਮੈਨੂੰ ਲੱਗਦਾ। ਹਾਂ, ਵੀਹ ਰੁਪਏ।
ਚੱਲ ਪਹਿਲਾਂ ਗਿਆਰਾਂ ਸੌ ਵੀ ਹੋ ਲਿਆ,
ਹਾਂ ਹਾਂ, ਗਿਆਰਾਂ ਸੌ ਮੈਕਸੀਮਮ ਜੇ ਚੱਲ ਕੇ ਚੱਲੀਏ ਤਾਂ ਹਜ਼ਾਰ ਰੁਪਏ ਦੇ।
ਚਲ ਹਜ਼ਾਰ ਰੁਪਏ ਲਾ ਕੇ ਚੱਲਦੇ ਆਪਾਂ ਵੀ, ਮਤਲਬ ਕਿ ਤੀਹ ਕੁ ਰੁਪਏ ਡੇਲੀ ਜੇ ਨੌ ਸੌ ਰੁਪਏ ਦਾ ਵੀ ਹੈਗਾ ਗੈਸ ਫੂਕਦੇ ਆ।
ਹਾਂ
ਫਿਰ ਮੈਂ ਸੋਚਿਆ, ਮੈਂ ਯਾਰ ਚੱਪਲਾਂ ਵੀ ਮੈਂ ਦੋ ਤਿੰਨ ਵਾਰ ਲੈ ਦਿੰਦਾ ਹੈ ਸਾਲ ਚ ਨੂੰ, ਵੀ ਸਵਾ ਸੌ ਰੁਪਏ ਦੀ ਚੱਪਲ ਹੁੰਦੀ ਹੈ, ਵੀ ਇਹ ਜੇ ਤਿੰਨ ਮਹੀਨੇ ਦੇ ਵਿੱਚ ਦੇਖੀਏ ਸੌ ਦਿਨਾਂ ਦੇ ਵਿੱਚ ਰੋਜ਼ ਦਾ ਇੱਕ ਰੁਪਈਆ ਚੱਪਲ ਦਾ ਵੀ ਪੈ ਰਿਹਾ।
ਹੂੰ ਹਾਂ
ਐ ਤਾਂ ਹਰੇਕ ਬੰਦੇ ਦਾ ਮੁੱਲ ਪੈ ਰਿਹਾ, ਕੋਈ ਕਰਦਾ ਵੀ ਉਹਦਾ ਵੀ ਮੁੱਲ ਪੈ ਰਿਹਾ ਵੀ ਕੰਮ ਕਰਦਾ ਉਹਦੀ ਵੀ ਤਨਖਾਹ ਦੇਣੀ ਆ, ਕੋਈ ਖਰਚਦਾ ਉਹਦਾ ਵੀ ਮੁੱਲ ਪੈ ਰਿਹਾ, ਡੰਗਰਾਂ ਦਾ ਵੀ ਮੁੱਲ ਪੈ ਰਿਹਾ।
ਹਾਂ, ਉਧਰ ਥਾ
ਉਹ ਦੁੱਧ ਦਿੰਦੀਆਂ ਨਾ ਆਪਾਂ
ਕਈ ਲੋਕ ਤਾਂ ਇਹੋ ਜਿਹੇ ਜਿਹੜੇ ਰੋਟੀਆਂ ਨੂੰ ਵੀ ਮਹਿੰਗੇ ਆ।
ਦੇਖ ਕੇ ਆਪਾਂ ਰੋਟੀਆਂ ਆਪਣੇ ਤੇ ਕਰਤੇ
ਹਾਂ, ਮਤਲਬ ਰੋਟੀਆਂ ਨੂੰ ਵੀ ਮਹਿੰਗੇ ਹੁੰਦੇ,
ਉਹ ਬਾਈ, ਉਹ ਟਿਕ ਜਾਓ,
ਮੈਂ
ਪਤਾ
ਤੁਹਾਡਾ ਵੀ ਨੰਬਰ ਆਊਗਾ, ਟੈਨਸ਼ਨ ਨਾ ਲਓ।
ਮੋੜ ਝਿੜਕੇ ਨਾ ਸਾਡੇ ਤੇ
ਇਹਨਾਂ ਨੂੰ ਰਿੰਗ ਲੈਣ ਤੋਂ ਪਹਿਲਾਂ ਤੁਸੀਂ ਬਾਅਦ ਵਿੱਚ ਰਿੰਗ ਲਿਓ।
ਮੈਂ ਤੁਹਾਨੂੰ ਨਹੀਂ ਕਿਹਾ ਲੜਾਈ ਨਾਲ ਨਹੀਂ ਕਰਨੀ।
ਆ ਲੈ ਇੱਧਰ ਸਰ। ਅਸੀਂ ਤਾਂ ਆਏ ਤੇ ਸਾਡਾ ਟਾਈਮ ਹੋ ਗਿਆ ਧਾਰਾਂ ਦਾ,
ਇਹ ਸੁਣੀ,
ਹਾਂ ਹਾਂ
ਕੱਖ ਨਹੀਂ ਪਏ।
ਮੇਰੀ ਗੱਲ ਤਾਂ ਸੁਣ ਲਓ, ਤੁਹਾਨੂੰ ਥੋੜਾ ਕਿਹਾ। ਅੱਛਾ, ਚੋਰ ਨੂੰ ਆਪਣਾ ਪਾਲਾ ਖਾਂਦਾ ਹੁੰਦਾ ਕਿ ਨਹੀਂ, ਪਰ ਮੈਨੂੰ ਦੱਸੋ, ਜਿਹੜਾ ਚੋਰ ਹੁੰਦਾ ਉਹਨਾਂ ਆਪਣਾ ਪਾਲਾ ਖਾਂਦਾ ਨਾ।
ਸਾਨੂੰ ਸਾਨੂੰ ਕੋਈ ਕਿਹੜਾ ਖਾਂਦਾ, ਅਸੀਂ ਕਿਹੜਾ ਮੈਂ
ਮੈਂ ਕਿਹਾ ਵੀ ਕਈ ਤਾਂ ਰੋਟੀਆਂ ਨੂੰ ਵੀ ਮਹਿੰਗੇ ਹੁੰਦੇ ਆ। ਦੇਖੋ ਜੀ ਗੱਲ ਏਦਾਂ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਬੰਦਾ ਰੋਟੀ ਖਾਈ ਜਾਵੇ, ਕੰਮ ਕਰੀ ਜਾਵੇ, ਤਨਖਾਹ ਲਈ ਜਾਵੇ, ਠੀਕ ਆ, ਪਰ ਜਿਹੜੀ ਸਿਰਦਰਦੀ ਦੇ ਦੇਣੀ ਆ ਬਗੈਰ ਮਤਲਬ ਤਾਂ ਸਿਰਦਰਦੀ ਟੈਨਸ਼ਨ, ਕਿੱਡੀ ਬੜੀ ਟੈਨਸ਼ਨ, ਉਹ ਟੈਨਸ਼ਨ ਮੁਕਤ ਹੋਣਾ ਚਾਹੁੰਦਾ ਇਨਸਾਨ।
ਉਹ ਤਾਂ
ਸਾਰੀ ਦਿਹਾੜੀ ਬੰਦਾ ਥੱਕਦਾ ਹਾਰਦਾ, ਪਤਾ ਨਹੀਂ ਡੂਢ ਸੌ ਬੰਦੇ ਦੀ ਕਿਆ ਗੱਲਾਂ ਬਾਤਾਂ ਸੁਣ ਕੇ ਇੱਧਰ ਉੱਧਰ ਦੀਆਂ ਕਰਕੇ ਆਏ ਤੇ ਉੱਧਰ ਪਹੁੰਚਾਉਣਾ, ਉੱਧਰ ਦਾ ਹਿਸਾਬ ਕਿਤਾਬ ਬਰਾਬਰ ਕਰਕੇ ਘਰਦਿਆਂ ਨੂੰ ਟੈਨਸ਼ਨ ਨਹੀਂ ਦੇਣੀ ਬੰਦੇ ਨੇ, ਹਨਾ। ਪਰ ਜਦ ਘਰ ਆ ਕੇ ਆਏ ਟੀਨਾ ਮਸ਼ੀਨ, ਉਹ ਫਲਾਣਾ, ਉਹ ਢਿਮਕਾ, ਉਹ ਅਮਕਾ, ਬਾ ਫੇਰ ਤਾਂ ਦਿਮਾਗ ਇਹੋ ਜਿਹਾ ਗਰਮ ਹੁੰਦਾ
ਇੱਕ ਟਾਈਮ ਹੁੰਦਾ।
ਬੰਦਾ ਕਹਿੰਦਾ ਬਾਹਰ ਹੀ ਰਹਿੰਦਾ ਮੈਂ
ਵੀ ਫਿਰ ਵੀ ਬਾਹਰੇ ਰਹੋ। ਜੇ ਬਾਹਰ ਰਹੋਗੇ ਕਿੱਥੇ ਰਹਿ ਗਏ, ਸ਼ਾਮ ਨੂੰ ਗੱਡੀ ਲੈ ਕੇ ਕਿੱਥੇ ਚਲੇ ਜਾਂਦੇ ਆ, ਇਹ ਫਲਾਂ ਕੀ ਕੰਮ ਕੰਮ ਕਾ ਅਮਕਾ ਅਮਕਾ, ਹਾਂ, ਮੈਂ ਕਿਹਾ ਬਸ, ਮੈਂ ਕਿਹਾ ਬੋਲਣਾ ਬਸ।
ਬਸ ਬੋਲ ਲੈ, ਇਹਨਾਂ ਦਾ ਆਨਸਰ ਦਈਏ।
ਤੈਨੂੰ ਤੈਨੂੰ ਤਾਂ ਮੈਂ ਕਿਤੇ ਮੰਗੇ ਨਹੀਂ ਅਸਰ, ਮੈਂ ਕਿਸੇ ਦੀ ਗੱਲ ਕਰਦਾ, ਮੈਂ ਤੁਹਾਡੀ ਤਾਂ ਗੱਲ ਨਹੀਂ ਕਰੀ।
ਆਓ ਵੀ ਕੋਈ ਗੱਲ ਨਹੀਂ, ਅਸੀਂ ਕਿਸੇ ਤੁਹਾਡੇ
ਭਰਾ ਨੇ
ਜੇ ਨਾ ਘਰ ਚ
ਕਿਸੇ ਨਾਲ।
ਉਹ ਭਰਾ ਲਿਆਉਂਦਾ ਸਿਲੰਡਰ, ਭਰਾ ਲਿਆਉਂਦਾ
ਸਭ ਜੇ ਘਰ ਚ ਸਭ ਕੁਝ ਠੀਕ ਹੋਵੇ ਨਾ,
ਹਾਂ, ਸਿਲੰਡਰ ਤਾਰਦਾ
ਬੱਦਲ ਤਾਰਦਾ।
ਬੰਦਾ ਕਹੇ ਨਾ।
ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ ਫਤਿਹ ਨਹੀਂ ਬੁਲਾਈ ਉਹਨੇ
ਭਾਜੀ ਮੈਂ ਤਾਂ ਜੀ ਮਿਲੀ ਨਹੀਂ ਸੀ ਗੱਲਾਂ ਤੁਸੀਂ ਐਕਣਾ ਸ਼ੁਰੂ ਕਰ ਲਈਆਂ ਵੀ ਮੈਨੂੰ ਅੱਧ ਵਿਚਾਲੇ ਹੀ ਛੱਡਤਾ, ਇਸ ਕਰਕੇ ਵੀ ਮੈਂ।
ਕਿਹਨੂੰ? ਮੈਂ ਪਰੇਸ਼ਾਨ ਹੋ ਗਿਆ, ਮੇਰੀ ਜੇਬ ਖਾਲੀ ਹੋ ਗਈ, ਮੈਨੂੰ ਗੁੱਸਾ ਆਇਆ ਤਾਂ ਮੈਂ
ਹਾਂਜੀ, ਇਹ ਵੈਸੇ ਤੁਹਾਡੀ ਗੱਲ ਸਹੀ ਆ ਬਈ ਆਪਾਂ ਖਰਚਾ ਬਹੁਤ ਕਰਦੇ ਸੰਦੀਪ।
ਜ਼ਿਆਦਾ ਹੈ। ਜੇ ਟੀਨਾਂ ਪਾਈਆਂ ਹੋਣ ਇਹ ਵੀ ਨਾ ਹੋਵੇ।
ਤੁਹਾਨੂੰ ਨਹੀਂ ਮੈਂ ਕਹਿੰਦਾ ਹੈਗਾ, ਮੈਂ ਕਹਿੰਦਾ ਵੀ ਖਰਚੇ ਬਹੁਤ ਹੈ ਭਾਈ,
ਮੈਂ ਤਾਂ
ਖਰਚੇ
ਬਹੁਤ ਖਰਚੇ ਲੋਕਾਂ ਦੇ।
ਹੁਣ ਗੱਲ ਹੈਗੀ ਆ ਜੀ, ਇਹ ਕਹਿੰਦੇ ਤਾਂ ਸਾਨੂੰ ਆ, ਗੱਲ ਹੈਗੀ ਆ ਜੇ ਆਪਣੇ ਚੁੱਲ੍ਹਾ ਸ਼ਾਮ ਚ ਹੋਵੇ ਤਾਂ ਅਸੀਂ ਚੁੱਲ੍ਹਾ ਨਾ ਵੀ ਬਾਲੀਏ।
ਚੋਰ ਨੂੰ ਆਪਣਾ ਪਾਲਾ ਖਾਂਦਾ ਹੁੰਦਾ ਚੁੱਲ੍ਹਾ ਨਹੀਂ ਬਾਈ, ਉਹ ਅਸੀਂ ਨਹੀਂ ਕਹਿੰਦੇ ਤੁਹਾਨੂੰ।
ਨੋਟ ਕਰਿਓ, ਚੁੱਲ੍ਹਾ ਬਾਲੀਏ ਕਹੇ।
ਮੈਂ ਤੁਹਾਡੇ ਵਾਸਤੇ ਗੈਸ ਪਲਾਂਟ ਲਵਾਉਣ ਨੂੰ ਫਿਰਦਾ, ਤੂੰ ਗੱਲਾਂ ਕਿਹੀ ਕਰਦੀਆਂ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਗੱਲ ਪੂਰੀ ਹੁੰਦੀ ਜਦ ਨਾ ਚ ਤੁਸੀਂ ਬੋਲਦੇ ਤੇ ਮੈਂ ਤੁਹਾਡੇ ਮੂੰਹ ਨੂੰ ਦੇਖੀ ਗਈ, ਗੱਲ ਚ
ਹਾਂ
ਅੱਛਾ ਚੱਲ ਲੈ ਹੁਣ ਮੈਂ ਐਂ ਕਰੂੰਗਾ,
ਬੋਲੀ ਨਹੀਂ ਮੈਂ।
ਸਿਆਣੇ ਬੰਦੇ ਦਾ ਕੰਮ ਹੁੰਦਾ।
ਲੈ ਹੁਣ ਮੈਂ ਐਂ ਕਰਦਾ, ਲੈ ਕਰ ਜਾ, ਤੂੰ ਬੋਲ ਕੇ ਦੱਸੀ, ਇਹ ਕਰਸੀ ਕਰਨਾ ਬੰਦੇ ਨੂੰ।
ਠੀਕ ਹੈ।
ਚੱਲ ਹੁਣ ਕਹਿ ਕੇ ਦੱਸ ਬਸ, ਜੇ ਤੇਰੇ ਦਿਮਾਗ 'ਚ ਕੋਈ ਗੱਲ ਆ ਗਈ ਤਾਂ ਕਹੀਦਾ।
ਮੈਂ ਕਹਾਂ ਨਹੀਂ ਆਉਂਦੀ।
ਦੱਸ, ਚੱਲ ਬੋਲ, ਤੂੰ ਬੋਲ,
ਨਹੀਂ
ਕਿਉਂ?
ਇਹ ਲੈ ਚੱਲ ਬੋਲ।
ਕਰ ਜੋ ਬੋਲ।
ਹਾਂ ਹਾਂ
ਜੇ ਅਸੀਂ ਬਈ
ਆ ਆ ਆ ਆ
ਹਾਂ ਹਾਂ
ਧੁੱਪਾਂ ਦੇ ਵਿੱਚ ਰੋਟੀ ਪਾਣੀ
ਕੀ
ਪਾਵਾ ਦਾ ਪੰਗੇ
ਅੱਛਾ
ਨਹੀਂ
ਲੈ ਲਿਆ ਕੇ
ਅੱਛਾ
ਆਉਂਦੀ।
ਇਹ ਖੜ ਜਾ ਸੰਦੀਪ, ਧੁੱਪਾਂ ਦੇ ਵਿੱਚ ਰੋਟੀ
ਹਾਂ ਹਾਂ ਹਾਂ
ਤੇ ਰਸੋਈ ਬਣੀ ਵੀ ਹੋਵੇ, ਸਬਜ਼ੀ ਭਾਜੀ ਬਣੇ, ਸਾਡਾ ਵੀ ਦਿਲ ਕਰਦਾ ਵੀ ਅਸੀਂ ਬਾਹਰ ਚੁੱਲ੍ਹੇ 'ਤੇ ਰੋਟੀ ਪਾਣੀ ਬਣਾਈਏ, ਹੈ ਨਾ?
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ ਇਹ। ਹਾਂ ਹਾਂ ਹਾਂ
ਪੱਕੀ ਗੱਲ ਹੈ ਨਾ, ਹੈ ਨਾ? ਨੰਬਰ ਦੋ, ਇੱਕ ਗੱਲ ਨਿਬੜ ਗਈ ਜੀ ਸਾਡੀ। ਨੰਬਰ ਦੋ ਤੁਹਾਡੀ,
ਹਾਂ।
ਠੀਕ
ਮੈਂ ਨਾ ਹੁਣ ਮੇਰੇ ਤੋਂ ਲੱਗੇ ਤਾਂ ਨਿਕਲਦਾ
ਉਂਗਲੀ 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 ਫੜ ਕੇ ਤੋੜਨੇ ਫਿਰਦੀ ਆ।
ਗੁੱਸਾ ਪਾਉ ਨਿਕਲ ਬੀਬੀ ਬੀਬੀ ਬਾਦਾ ਜਾਂਦਾ ਉੱਪਰ
ਨਹੀਂ, ਸਕੂਟਰੀਆਂ ਦੇ ਉੱਪਰ ਲੱਦ ਲੱਦ ਕੇ ਲਿਆਉਣੇ ਤੁਸੀਂ ਕੱਖ। ਕਿਆ ਗੱਲ ਬਈ, ਤੁਹਾਡੇ ਸਾਈਕਲ ਨਹੀਂ ਹੈਗੇ? ਸਾਈਕਲ 'ਤੇ ਲੈ ਕੇ ਆਓ ਕੱਖ।
ਉਹ ਰਿਕਸ਼ਾ ਕੇ ਬਣਾਇਆ ਨੇ
ਹੈਂ ਆ ਲਾਈ ਆ ਬਿਜਲੀ ਨੂੰ ਕੰਮ ਤੁਰਿਆ ਹੋਇਆ, ਤੁਹਾਡੇ ਹੱਥ ਟੁੱਟ ਗਏ, ਮਸ਼ੀਨ ਹੱਥ ਨਾ ਫੇਰੋ,
ਉਹ ਮੈਂ ਨਾ ਇਹਦੇ ਹੋਰ ਪਾ ਆ ਲੋ
ਹਾਂ।
ਹੋ ਗਿਆ ਖਰਚਾ।
ਘਟਣਾ ਇਹ
ਭਗਵੰਤ ਮਾਨ ਸਾਹਿਬ ਨੇ ਛੇ ਸੌ ਯੂਨਿਟ ਮਾਫ ਦਿੱਤੀ ਹੋਈ ਹੈ।
ਅੱਛਾ, ਹੁਣ ਭਗਵੰਤ ਸਾਹਿਬ ਮਾਨ ਨੂੰ ਇਹ ਵੀ ਕਹਿਣਾ ਵੀ ਜਨਾਨੀਆਂ ਨੂੰ ਸਿਲੰਡਰ ਵੀ ਫ੍ਰੀ ਕਰਦੇ
ਇਹ ਕਰਤੇ ਦੇ ਵਿੱਚ ਨਾ, ਇਹ ਕਰਤੇ ਤੇ।
ਹਾਂ,
ਹੈਂ। ਅੱਛਾ,
ਤੁਹਾਨੂੰ ਹਜ਼ਾਰ ਹਜ਼ਾਰ ਰੁਪਏ ਸਿਲੰਡਰ ਦੀ ਦੇਣਾ ਨਾ,
ਹਰੇਕ ਪਾਸੇ ਦੋ ਵਾਰ ਗੱਡੀ ਜਾਂਦੀ ਹੈ, ਦੋ ਵਾਰ ਤੁਹਾਡੇ
ਤੁਹਾਨੂੰ ਹਜ਼ਾਰ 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 ਰੁਪਇਆ ਸਿਲੰਡਰ ਵੀ ਦੇਣਾ ਉਹਨੇ।
ਜਦ ਮਿਲੂਗਾ ਹਜ਼ਾਰ ਚਾਦੀਆਂ ਗੱਲਾਂ, ਸਮਝ ਗਿਆ? ਆਇਆ ਨਹੀਂ ਮੈਨੂੰ ਕੁਛ ਨਹੀਂ ਕਰ ਸਕਦੇ ਆਏ ਕਰਕੇ ਬੋਲਣੇ ਨੂੰ ਮੈਨੂੰ ਬਹੁਤ
ਇਹਦਾ ਮਤਲਬ ਤੂੰ ਕਿਸੇ ਬੜੇ ਕੈਮਰੇ ਕੋ ਕੰਮ ਕਰ ਸਕਦੀ ਹੈ, ਬੜੇ ਕੈਮਰੇ ਮੂਹਰੇ ਨਾ।
ਹਾਂ ਕਰ ਸਕਦੀ ਆ, ਪਰ ਜੇ ਮੇਰੇ ਵਿੱਚ ਗੁੱਸਾ ਆਇਆ ਹੋਵੇ।
ਲਓ ਜੀ, ਮੈਂ ਲਿਖੀ ਵੀ ਆ ਸਟੋਰੀ ਇੱਕ, ਇਹ ਸਟੋਰੀ ਆ ਜਿਹੜੀ ਛੇਤੀ ਤੋਂ ਛੇਤੀ ਆਪਾਂ ਫਿਲਮਾਈ ਜਾਊਗੀ, ਇਹਨਾਂ ਦੇ ਐਕਟਰ ਵਾਲਾ ਕੰਮ ਲਿੱਤਾ ਜਾਊਗਾ।
ਨੈਚੁਰਲ ਵਾਲੀ ਗੱਲ ਨਹੀਂ ਕਰਦੇ, ਖਰਚੇ ਵਾਲੀ ਗੱਲ ਆ, ਮੇਰੇ ਨਾਲ ਗੱਲ ਕਰੋ।
ਉਹ ਰੰਗ ਦਾ ਲਾ ਲਓ ਮੈਨੂੰ ਉਹ ਰੁਕ ਫੜਾਈ ਲੈ ਫੜਾਈ, ਮੈਂ ਪਾਣੀ ਪੀ ਕੇ ਆ ਗਿਆ ਇੱਕ ਵਾਰ ਤੇਰੇ ਵਿੱਚ ਗਿਆ।
ਨਾ ਨਾ ਹਾਂ ਹਾਂ ਮੈਂ ਗੱਲ ਨਹੀਂ ਆਉਂਦੀ।
ਹਾਂ ਹਾਂ
ਜਾ ਜਾ
ਲੈ ਹਾਂ, ਰੁੱਬ ਨਹੀਂ ਲੱਗਦੇ ਲੈ ਤਾਂ ਇਹਨਾਂ ਨੂੰ ਆਇਆ ਵੀ ਪਤਾ।
ਆਏ ਕੰਮ ਕਰੀਦਾ, ਐ ਦੇਖਿਆ
ਓਏ ਅਸੀਂ ਕਰ, ਮੇਰੀ ਗੱਲ ਸੁਣ, ਜੇ ਆ ਵੀ ਲੱਗ ਗਿਆ ਸੀ ਕਰਨ, ਤੂੰ ਕਿਆ ਕਰੂੰਗਾ?
ਆਏ ਕੰਮ। ਮੈਂ ਤਾਂ ਤੁਹਾਨੂੰ ਮੈਂ ਤਾਂ ਕਹੇ ਨਹੀਂ ਵੀ ਮੈਂ ਕਰਦਾ ਆ ਵੀ ਮੈਂ ਨਾ ਚਾਹ ਪੀਵਾਂ ਨਾ ਦੁੱਧ ਪੀਵਾਂ, ਜਿਹੜਾ ਪਿੱਛੇ ਮਰ ਜਾ ਮੈਂ, ਉਹ ਮੇਰਾ ਸੁਣਨੀ ਪੈਂਦੀ ਹੈ, ਕਿਆ ਕਰਾਂ।
ਇਹ ਸੰਦੀਪ ਦੁੱਧ ਪੀਂਦਾ ਨਹੀਂ ਆਇਆ।
ਇਹ ਮਲਾਈ ਖਾਂਦਾ, ਇਹ ਲੱਸੀ ਖਾਂਦਾ, ਇਹ ਲੱਸੀ ਪੀਂਦਾ, ਇਹ ਬਸ
ਫੇਰ ਫੇਰ ਫੇਰ
ਬੱਲੇ ਲੱਸੀ ਬੱਲੇ, ਇੰਨੀ ਲੱਸੀ ਬਣਾਉਂਦੀ ਆ,
ਆਹੀ ਚੀਜ਼ ਖਾਂਦਾ,
ਸੱਚੀ ਸੱਚੀ ਸੱਚੀ।
ਪੂਰਾ ਪਿੰਡ ਲੱਸੀ ਲੈ ਕੇ ਜਾਂਦਾ ਆਪਣੇ ਘਰ ਤੇ।
ਇਹ ਪਨੀਰ ਖਾਂਦਾ।
ਹਾਂ
ਹਾਂ, ਪਨੀਰ ਦਾ ਬੜਾ ਬੜਾ ਡਾਇਆ ਖਾਂਦਾ।
ਪਨੀਰ ਖਾਂਦਾ ਨਹੀਂ, ਪਨੀਰ ਖਾਂਦਾ ਨਹੀਂ।
ਫੜਾ ਫੜਾ ਰੁਕ ਫੜਾ ਨਹੀਂ
ਹਾਂ, ਨਹੀਂ ਖਾਂਦਾ।
ਇਹ ਘੱਟ ਫੜਾ ਲਾ, ਤੂੰ ਤਾਂ ਫਾਹਾ ਵੱਢਣ ਲੱਗੀ ਵੀ ਕਹਾ ਰੁੱਗ ਵੀ ਲਾਉਣਾ
ਯਾਰ
ਅੱਜ ਤਾਂ ਨਾ ਇਹਨਾਂ ਦਾ ਆਪਣਾ ਝੂਠ ਆਪੇ ਫੜ ਹੋ ਨਹੀਂ ਜਾਂਦਾ।
ਪਨੀਰ ਖਾਂਦੇ ਨਹੀਂ ਹੈ।
ਹਾਂ, ਆ ਬੜਾ ਮੋਟਾ ਉੱਪਰ ਮੈਂ ਭੁੱਲ ਗਿਆ, ਕਹਿੰਦਾ ਗੱਲ ਨਹੀਂ ਕਰ ਸਕਦੇ ਮੇਰੇ ਨਾਲ।
ਆ ਫੜਾ ਲਓ।
ਇਹ ਦੀਦੀ ਵੀਰ ਜੀ ਦਾ ਤਾਂ ਬਾਹਰ ਨਿਕਲਿਆ।
ਚੱਲ ਹੋ ਜਾ ਮਾੜਾ ਜਿਹਾ ਕੋਟਾ। ਹਮਾਰੀ ਝਲਕੀ ਰਹੀ ਦੀ ਹੁੰਦੀ ਆ।
ਵੀ ਤੋੜ ਲਾਉਣੀ ਦੀ ਮੈਂ ਇੱਕ ਵਾਰ ਕਰੀ ਜਾ, ਮੁੰਡੇ ਨੇ ਉਂਗਲੀ ਕਰੀ।
ਦੇਖਾ ਹੱਥ ਉਂਗਲੀ ਨਹੀਂ ਕਹਿ ਮਚਾਉਂਦੀ ਨਹੀਂ, ਮਚਾਉਂਦੀ ਨਹੀਂ।
ਹਾਂ
ਕਸਮ ਲੱਗੇ ਕੈਮਰੇ ਦੇ ਸਾਹਮਣੇ ਕਹਿ ਰਹੀ, ਮਚਾਉਂਦੀ ਨਹੀਂ ਉਂਗਲੀ।
ਹਾਂ ਹਾਂ
ਮੈਂ ਮਚਾਉਣੀ ਥੋੜੋ ਆ ਨਾ ਹੱਥ ਵਾਲਾ ਖਾਣ।
ਮੈਂ ਬੇਟੀ ਕੱਢਣੀ ਆ। ਮੁੰਡਾ ਲਾਲ ਹੋ ਗਿਆ ਪਨੀਰ ਖਾ ਖਾ ਕੇ।
ਰੋਟੀ ਫੜੋ ਪੂਰਾ ਦਾ ਕੰਮ
ਲੈ ਬਹਿ ਜਾ ਮੇਰੇ ਸਾਈਕਲ ਤੇ, ਕੰਨੀਆਂ ਵਜਾਉਂਦਾ ਜਾਊਂ। ਸੰਦੀਪ ਰਾ ਉਹਨਾਂ ਨੇ ਤਾਂ ਵੈਸੇ ਆਪਾਂ ਨੂੰ ਬਹੁਤ ਕੁਛ ਹੋ ਗਿਆ ਕਰੀਏ
ਘਰੇ ਤਾਂ ਬੋਲਦੀਆਂ ਨੀ।
ਅੱਜ ਮੈਂ ਦੱਸਦਾ ਜੀ, ਮੈਂ ਦੱਸਦਾ ਜੀ ਤੁਹਾਨੂੰ ਅੱਜ ਅੱਜ ਦੀ ਗੱਲ ਤੁਹਾਨੂੰ ਮੈਂ ਦੱਸਦਾ ਜੀ, ਸਾਰਿਆਂ ਨੂੰ ਸੁਣ ਲਓ ਮੇਰੀ ਗੱਲ, ਕਿਉਂਕਿ ਮਸ਼ੀਨ ਚੱਲਦੀ ਸੀ।
ਬੋਲਦੀਆਂ ਨਹੀਂ ਅਦਰਾ ਜਦਰਾ। ਹਾਂ ਹਾਂਜੀ, ਦੱਸੋ ਜੀ।
ਅੱਜ ਮੈਂ ਤੇ ਮੇਰੀ ਵਾਈਫ ਦੋਨੇ ਜਣੇ ਆਪਣੀ ਭੈਣ ਨੂੰ ਸੰਧਾਰਾ ਦੇ ਕੇ ਆਏ ਜੀ ਸੌਣ ਦਾ। ਰਸਤੇ ਦੇ ਵਿੱਚ ਇੱਕ ਮੋਟੀ ਜਿਹੀ ਜਨਾਨੀ ਤੇ ਪਤਾ ਪਤਲੂ ਜਿਹਾ ਵਿਚਾਰਾ ਇੱਕ ਮੁੰਡਾ ਜਿਹਾ,
ਘਰ
ਤੁਸੀਂ ਤਾਂ ਮੋਟੀ
ਸਾਈਕਲ ਪਰ ਲਈ ਜਾਂਦੇ।
ਉਹ ਵਿਚਾਰਾ ਸਾਰੇ ਹੀ ਭਿੱਜਿਆ ਹੋਇਆ। ਉਹ ਮੈਂ ਸੋਚਿਆ, ਮੈਂ ਉੱਥੇ ਦੇ ਵੀ ਖਿਆਲ ਲਾਇਆ ਵੀ ਇੱਕ ਤਾਂ ਬੰਦਾ ਸਾਰੀ ਦਿਹਾੜੀ ਦਿਹਾੜੀ ਕਰਦਾ ਹੋਣਾ, ਕਮਾ ਕੇ ਘਰ ਦੇ ਨੂੰ ਪਾਲਦਾ ਹੋਣਾ, ਮੁੜ ਕੇ ਮੈਂ ਇੰਨਾ ਬੋਝ ਪਾ ਗਿਆ ਉਹਦੇ ਪਰ।
ਖਬਰ ਉਹਦੇ ਵਿਚਾਰੇ ਚ ਵਜਨ ਨਾ ਹੋਵੇ, ਸਰੀਰ ਇੰਨਾ ਫੁੱਲਿਆ ਹੋਵੇ, ਜ਼ਰੂਰੀ ਨਹੀਂ ਹੈਗਾ ਕਿ ਬੰਦਾ ਭਾਰੀ ਹੋਵੇ ਉਹਦਾ ਸੋਜਾ ਨਾ ਹੋਵੇ ਸਰੀਰ ਪਰ।
ਬਿਮਾਰ ਖਮਾਰ ਦੀ ਖਾਂਦੀ।
ਮੇਰੀ ਗੱਲ ਸੁਣ, ਜਿਹੜੀ ਮੈਂ ਉਹਨੂੰ ਗਰਮੀਓ ਗਰਮੀ ਦੇਖਿਆ ਬੰਦੇ ਨੂੰ,
ਸਾਈਕਲ ਚਲਾਉਂਦਾ, ਸਾਈਕਲ ਤੇ ਤਾਂ ਹਰੇਕ ਨੂੰ ਗਰਮੀ, ਤੇ ਤੁਸੀਂ ਚਲਾਉਂਦੇ ਨਹੀਂ ਤਾਂ ਤਾਂ ਨਹੀਂ ਪਤਾ ਗਰਮੀ।
ਉਹਨੂੰ ਕਾ ਪਤਾ ਸਾਈਕਲ ਦੀ ਐਵੇਂ ਤਾਂ ਜਿਹੜਾ ਗੱਡੀ ਬਿਨਾਂ ਨਹੀਂ ਥੱਲੇ ਉਤਰਦਾ।
ਇਹਦਾ ਹੋਰੇ ਪਾਸੇ ਨੂੰ ਲੈ ਕੇ ਸੋਰੀ ਕਟੋਰੀ ਉਹ ਖਤਮ ਹੋ ਗਈ ਹੋਰੇ ਬਸ।
ਨਾ ਮੈਂ ਪੀਣੀ ਆ ਤੇ ਨਾ ਹੋਪੇ ਚੜੋ ਨਾ।
ਅਸੀਂ ਨਹੀਂ ਕਰਦੇ।
ਕੰਨ ਕਰ ਗੱਲ ਸੁਣ ਮਿੱਤਰਾ।
ਇਹ ਆਪਣੇ ਆਪ ਦੁੱਧ ਪੀਣ ਲੱਗ ਗਈ।
ਅਰੇ ਇੱਧਰ ਆ ਆ ਆ
ਕਈ ਵਾਰ ਗੀਤ ਗਾ ਹੋ ਜਾਂਦਾ।
ਪੱਗ ਤੇ ਡਿਜ਼ਾਈਨ ਬੜਾ ਵਧੀਆ ਬਣਿਆ ਹੋਇਆ।
ਆ ਲਾ ਲੂਗੀ ਮੇਰੇ ਮਗਰ। ਆ ਫੜ ਯਾਰ ਟੋਕਰੀ ਆ।
ਟੋਕਰੀ ਫੜਿਆ ਵੀਰ ਜੀ।
ਜਾਈ ਜਾਈ ਨਹੀਂ ਮੈਂ ਨਿਕਲਣਾ ਇੱਧਰ।
ਲੈ
ਆ ਆ ਚੱਲਣਾ। ਅਰੇ ਨਹੀਂ
ਮੈਂ ਨਹੀਂ ਪੱਗ
ਹਾਂ
ਇਹ ਤਾਂ ਲੈ ਜਾਣਾ ਇਹਦਾ ਹੁਣ ਫਿਰ ਦੰਦਾਂ ਨੂੰ ਕੀ ਕੀ ਫਾਇਦਾ?
ਇਹ ਪੀ ਲੈਣ ਦੇ।
ਹੁਣ ਪੀਣ ਤਾਂ ਲੱਗ ਗਈ ਤਸਲੇ ਚ।
ਨਾ ਤਾਂ ਹੀ ਕਦੇ ਕਦੇ ਪੀ ਲੈਂਦੇ ਮੇਰੇ
ਲੈ ਇੱਧਰ ਨੂੰ ਲੈ ਇਹਨੂੰ ਖਿੱਚ ਕੇ ਲੈ
ਨਹੀਂ ਐਵੇਂ ਕਿਵੇਂ ਪੀ ਲੂਗੀ?
ਨੂੰ ਤਾਂ ਹੀ ਤਾਂ
ਜਾਂ ਹੁਣ ਪੀਣ ਤਾਂ ਲੱਗ ਗਈ ਤਸਲੇ ਚ ਤਾਂ ਇਹ ਜੇ ਨਾ ਪੀਂਦੀ ਹੁੰਦੀ।
ਪਾਣੀ ਏ ਆ ਆ ਜਾ ਮੜ। ਉਹ ਕਾਕਾ ਆਇਆ ਵੀ ਛੋਟਾ ਜਿਹਾ ਕਾਕਾ
ਫੇਰ ਫੇਰ
ਕਾਕਾ, ਉਹ ਕਾਕਾ ਕੁਛ ਨਹੀਂ ਕਹਿੰਦਾ। ਕਾਕਾ ਏ ਪਾਰੀ ਕਰ, ਉਹ ਪਾਰੀ ਕਰਨਾ ਹੈ ਕਾਕਾ, ਕਾਕਾ ਪਾਰੀ ਕਰਨਾ ਹੈ।
ਇਹ ਰਹਿਣ ਦੇ, ਕੰਧ ਹੈ ਤਾਂ।
ਲੈ ਤੂੰ ਇਹਨੂੰ ਫੜ, ਮੈਂ ਲੈ ਕੇ ਜਾਂਦਾ ਫੜਨੀ। ਆ ਜਾ ਇੱਧਰ ਆ ਜਾ।
ਕਿਆ ਕਹਿੰਦੀ ਮੰਮਾ ਤਾਂ ਕੋਲ ਦੁੱਧ ਨਹੀਂ ਪੀਂਦੀ, ਉਹੀ ਰੋਈ ਜਾਂਦੀ। ਇਹ ਹੁਣ ਮੈਂ ਉੱਥੇ ਨਹੀਂ ਜਾਣਾ ਬੁੱਗੇ,
ਕਿਆ ਚੱਕਰ ਹੈ?
ਤੂੜੀ ਪਾਉਣੀ ਆ ਹੁਣ।
ਛੱਡ ਦੇ ਇਹਨੂੰ।
ਵੀਰ ਜੀ ਨਾ
ਹਾਂ
ਲਿਓਟੀ ਤੇ ਸਿਰ ਮਾਰਦੀ, ਉਹਦੇ ਸੋਜਾ ਆਇਆ ਲਿਓਟੀ ਤੇ।
ਦੇਖ ਮੜ ਜਾ ਆਉਣ ਤਾਂ ਨਹੀਂ।
ਲੈ ਪੀਣ ਤਾਂ ਲੱਗੀ ਤਸਲੇ ਚ, ਮੈਂ ਤੈਨੂੰ ਕਹੀ ਜਾਂਦੀ ਆ।
ਉਹ ਪਲਾ ਤਾਂ ਦੋ।
ਪਾ ਦੋ ਦੁੱਧ ਤਸਲੇ ਚ, ਜਦੇ ਦਮੜ ਦਮੜ ਪੀ ਲੈਂਦੀ ਆ।
ਉਹ ਫਿਰ ਚੁੰਮਣ ਵੀ ਲਾ ਉਹਨਾਂ ਨੂੰ ਮਾੜਾ ਜਿਹਾ।
ਪਾਪਾ ਜੀ ਨੇ ਮਨਾ ਕਰਤਾ ਵੀ ਚੁੰਘਣ ਨਹੀਂ ਲਾਉਣੀ ਗੈ।
ਅੱਛਾ ਚਲੋ ਜੀ ਠੀਕ।
ਸੱਚੀ ਉਹਦੇ ਸੋਜਾ ਆਇਆ ਵੈ ਸੱਚੀ ਬਹੁਤ, ਉਤਰਦਾ ਨਹੀਂ ਹਜੇ ਤੱਕ ਵਿਚਾਰੀ ਦੇ, ਆਕੜੀ ਪਈ ਉਹਦੀ ਲਿਓਟੀ।
ਹੜਾ ਹੜਾ
ਤੇਲ ਵੀ ਲਾਇਆ ਮੈਂ ਸਰੋਂ ਦਾ, ਇਹਨੇ ਸਿਰ ਸੁਰ ਮਾਰਨਾ ਨਾ ਹੋਰ।
ਹਾਂ ਹਾਂ, ਤਸਲੇ ਚ ਪੀਂਦੀ ਹੈ ਤਾਂ ਤਸਲੇ ਚ ਪਿਲਾ।
ਪੀਂਦੀ ਹੈ ਤਸਲੇ 'ਚ, ਦੇਖਿਓ ਤੁਸੀਂ, ਦਬੜ ਦਬੜ ਪੀ ਲੈਣਾ ਤੁਹਾਡੇ ਸਾਹਮਣੇ, ਦੇਖਿਓ ਰੱਜ ਜਾਂਦੀ ਆ।
ਕੱਲ੍ਹ ਵਾਲੇ ਮੀਂਹ ਨੇ ਥੋੜਾ ਜਿਹਾ ਫਰਕ ਪਾਤਾ।
ਨਾ ਕਿੱਥੇ
ਆ ਦੇਖ ਮੈਂ ਸੰਗ ਖੜਾ ਹੋ ਗਿਆ, ਪਤਾ ਕਿਆ ਅੱਗੇ ਨਾਲੋਂ ਥੋੜਾ ਜਿਹਾ ਹੋਰ।
ਆ ਹਾਂ, ਚੁੰਗਲੀ ਆ, ਦੁੱਧ ਪੀਊਗੀ ਹੁਣ ਇਹ। ਹੁਣ ਆਪਾਂ ਤਾਂ ਚੋਂਗੇ ਨਾ।
ਆ ਜਾ, ਆਪਾਂ ਇੱਕ ਗੱਲ ਕਰਦੇ, ਚੱਲ ਚੱਲ ਫਿਰ।
ਕਿਹੜੀ ਚੁਗਲੀ ਦਾ
ਕਿਹੜੀ ਇੰਨੀ ਦੂਰ ਕੈਮਰੇ ਤੇ ਜਾ ਕੇ ਕਿਹੜੀ ਪਤਾ ਲੱਗਣਾ ਤੁਹਾਡਾ?
ਆ ਕੈਮਰਾ ਮੈਨ ਸਾਡੇ ਮਗਰ ਲਾਇਆ ਹੋਇਆ।
ਚੱਲ ਕੈਮਰੇ ਨਾਲ ਨਾਲ ਲੈਣਾ ਨੇ, ਕੋਈ ਚੁਗਲੀ ਨਿੰਦਿਆ ਨਾ ਕਰ ਲਵੇ, ਸਾਡੇ ਖਿਲਾਫ ਕੋਈ ਪਲਾਨ ਨਾ ਤਿਆਰ ਹੋ ਜਾਵੇ।
ਦੁੱਧ ਦਾ ਅੱਧਾ ਦਾ ਪਨੀਰ ਪਾ ਲੈਣਾ, ਅੱਧਾ ਤੱਤਾ ਕਰ ਲੈਣਾ। ਜੈ ਕਹਿੰਦੇ ਆਰੇ ਬਾਰੇ ਭਾਈ ਆਊਗਾ ਦੇਖਣਾ, ਪਤਾ ਨਹੀਂ ਗਾ ਮੈਨੂੰ ਬਾਬੇ ਨੇ ਤਾਂ
ਰੋਜ਼ ਰੋਜ਼ ਵੀ ਇਹਨਾਂ ਪਤਾ ਨਹੀਂ ਖਾ ਸਕਦੇ।
ਨਹੀਂ ਉਹ ਖਾ ਲਿਆ ਨੇ ਇਹਨਾਂ ਨੂੰ ਸਾਰਾ ਜਿਹੜਾ ਮੈਂ ਸਵੇਰੇ ਪਾ ਲਿਆ, ਕੱਲ ਪਾ ਲਿਆ ਤਾਂ ਖਤਮ ਆ। ਤਾਂ ਇਹਨਾਂ ਨੂੰ ਵੀ, ਇਹਨੂੰ ਵੀ ਕੱਚਾ ਖਾਂਦੀ ਏ। ਕਿਆ ਕਰੀਏ ਫਿਰ? ਆਹੀ ਕੁਛ ਹੋਊਗਾ ਅੱਧਾ ਦੁੱਧ ਦਾ।
ਬਸ ਫਿਰ ਪਨੀਰ ਦੀ ਥੋੜੀ ਸਬਜ਼ੀ ਬਣਾ ਲੈਂਦੇ,
ਫਿਰ ਐਂ ਕਰ ਲਓ, ਕਰ ਖੈਰੂ ਖਾਣ ਨੂੰ ਕਹਿੰਦੀ ਜੱਸੀ ਤਾਂ
ਸਬਜ਼ੀ ਬਣਾ ਲੈਂਦੇ ਪਨੀਰ ਦੀ।
ਉਹ ਕੜਾਹੀ ਪਨੀਰ ਕਹਿੰਦੀ ਆ।
ਅੱਛਾ, ਕੜਾਹੀ ਪਨੀਰ।
ਆ ਜਾਓ ਆ ਜਾਓ, ਪਾਸ ਤੇ ਕਰ ਮੈਂ
ਕੜਾਹੀ ਪਨੀਰ ਕੱਲ੍ਹ ਨੂੰ ਬਣਾ ਲੈ, ਸ਼ਿਮਲਾ ਮਿਰਚ ਪਾ ਕੇ।
ਗੱਲਾਂ ਘੱਟ ਕੰਮ ਜ਼ਿਆਦਾ।
ਚੱਲ ਦੇਖ ਲੈਂਦੇ। ਲਿਆ ਬਾਲਟੀ ਤੇ ਦੇ ਯਾਰ।
ਹਾਂ, ਬੜੀ ਦੇ ਦੇ ਮੈਨੂੰ, ਬੜੀ ਚੋ ਦੂਈ ਚੋਲੀ ਕੱਦੂ ਤੁਸੀਂ ਦੂਈ ਚੋਲੀ। ਦਾਣਾ ਤਾਂ ਲਿਆਓ, ਦਾਣੇ ਦਾ ਲਿਆ।
ਦਾਣਾ ਲਿਆ ਵਿਕਰਮ ਸਿਆ।
ਵਿੱਕੀ ਸਿੰਘ ਨਹੀਂ ਵੀਰ ਜੀ, ਦਾਣੇ ਦੇ ਤਸਲੇ ਲਿਆਇਓ। ਦੋ ਇਹਨੂੰ ਪਾਉਣੀਆਂ, ਦੋ ਉਹਨੂੰ।
ਕਿੱਥੇ ਦਾਣਾ ਕਿੱਥੇ
ਉਹ ਉੱਥੇ ਪਿਆ।
ਆ ਪਿਆ ਇੱਧਰ ਪੇਟੀ ਕੋਲ
ਦੋ ਦੋ ਪਾਉਣੀਆਂ ਦੋਹਾਂ ਨੂੰ।
ਕਾਤੇ
ਇਹਨੂੰ ਸਵੇਰੇ ਦਾਣਾ ਨਹੀਂ ਪਿਆ, ਦਲੀਆ ਪਾਤਾ।
ਮੇਰੇ ਨੂੰ ਉਹ ਨਹੀਂ ਖਲਾਇਆ ਨਾ ਦਲੀਆ ਪਾਤਾ ਦਲੀਆ ਫਿਰ ਠੀਕ ਹੈ। ਦਾਣੇ ਦਾ ਇੱਕੋ ਪਾਉਣਾ ਫਿਰ ਇਹਨੂੰ।
ਨਹੀਂ, ਦੋ ਦੋ ਪਾਇਓ, ਦੁੱਧ ਵੀ ਤਾਂ ਚਾਹੀਦਾ।
ਆਵੇ ਦੁੱਧ ਥੋੜਾ ਹੈ,
ਇੱਕ ਤਸਲੀ ਨਾਲ ਦੁੱਧ ਪਾਪਾ ਜੀ ਕਹਿੰਦੇ ਨਹੀਂ ਖਾਂਦੀਆਂ ਇਹ।
ਝੂਠ ਬੋਲਦਾ ਤੂੰ।
ਲੈ, ਹਰੇਕ ਗੱਲ ਪਾਪਾ ਜੀ ਨੂੰ ਛੜੇ ਕਹਿਣੀ ਪੈਣੀ।
ਹਲੋ
ਫੜੋ।
ਇਹ ਦੋ
ਐਡੀ ਦੂਰ ਦਾਣਾ ਕਿੱਥੇ ਰੱਖਿਆ ਨੇ?
ਪਾਪਾ ਜੀ ਨੂੰ ਤਾਂ ਜਦੇ ਕਹਿ ਦਿੰਦੇ ਜਿਹੜਾ ਯੂਨੀਵਰਸਿਟੀ 'ਚ ਕੋਰਸ ਕਰਕੇ ਆਏ ਹੁੰਦੇ ਉਹ।
ਬਾਪਾ ਜੀ ਸਿਆਣੇ ਆ, ਠੀਕ ਹੈ, ਇਹਨਾਂ ਨੂੰ ਪਤਾ ਹੈ।
ਫੜੋ।
ਦਾਣਾ ਵੀ ਇਹਨਾਂ ਦਾ ਥੋੜਾ ਜਿਹਾ ਹੀ ਰਹਿ ਗਿਆ।
ਨਹੀਂ, ਥੈਲਾ ਫੁੱਲ ਭਰਿਆ ਹੋਇਆ।
ਲਿਆਂਦਾ ਹੋਰ?
ਹਾਂ,
ਕਿੱਥੇ ਭਰਿਆ ਦਾਣਾ ਹੁਣ?
ਆਹੀ ਆ,
ਹਾਂ
ਹੋਰ ਕਿਆ?
ਸੁਣਦਾ ਨਹੀਂ ਤੁਸੀਂ ਤਾਂ ਕਿਤੇ ਖਾਣਾ ਪਿਆ।
ਹਾਂ, ਉਹ ਲੈ ਆ ਤਾਂ ਮੱਕੀ ਚੱਕ ਲਿਆ ਹੁਣ ਦਾਣਾ
ਉਹ ਤੇ ਚਿੱਟਾ ਥੈਲਾ ਭਰਿਆ ਤਾਂ ਪਿਆ।
ਆ ਪਿਆ ਪੇਟੀ ਕੋਲ ਯਾਰ,
ਨਾ ਇਹਨੂੰ ਪਛਾਣ ਆ, ਮੈਂ ਇਹਨੂੰ ਦੁੱਧ ਨਹੀਂ ਪਿਲਾਉਂਦੀ ਡੇਲੀ।
ਕਾਹਦੀ ਪਛਾਣ ਆ?
ਇਹਨੂੰ ਮੈਂ ਇਹਨੂੰ ਉਹ ਕਰਦੀ ਇਹ ਵੀ ਦੁੱਧ ਦੇ ਦੇ ਛੇਤੀ ਦੇ ਕੇ। ਸਾਢੇ ਪੰਜ ਵਜੇ ਤਾਂ ਪੀ ਲੈਂਦੀ ਆ।
ਚਲੋ ਚਲੋ ਸ਼ੁਰੂ ਕੰਮ।
ਆਹੋ ਓਹੋ,
ਤੇਰੀ ਡੋਲ ਤਾਂ ਪਾਣੀ ਪਾਣੀ ਡੋਲ ਤਾਂ ਕਾਕੇ ਨੇ
ਹੁਣ ਪਹਿਲਾਂ ਯਾਰ ਮੇਰੇ ਵਾਲੀ ਨੂੰ ਪਾ ਤੂੰ ਆਪਾਂ
ਐਨੂੰ ਪਤਾ ਤੇਰੇ ਨੂੰ ਫੜ। ਹਾਂ
ਚੱਲ
ਮੇਰੇ ਟਾਈਮ ਲੱਗਣਾ
ਆ ਕਾਤੇ ਹੋ ਗਿਆ ਮੇਰੇ ਵਾਲੀ ਤੇਰੇ ਵਾਲੀ।
ਲੈ ਲੈ, ਪਹਿਲਾਂ ਤੂੰ ਚੋਲ।
ਨਾ, ਤੂੰ ਕੋਲ ਬੈਠ ਰਹਿੰਦੇ ਮੈਂ ਦੇ ਦੇਣਾ।
ਅੱਛਾ, ਦੋ
ਹੋਰ ਗੱਟੂ ਤਾਂ ਪਾ ਭੁੱਖਾ ਹੋ
ਕਹਿੰਦੀ ਦੇ ਦੇਣਾ।
ਨਾ ਦੇ ਦੇ ਸ਼ੌਂਕ ਕਰ ਲੱਗ।
ਦਾਣਾ ਤਾਂ ਪਵੇ।
ਇਹ ਕਿਆ ਕਰਿਆ ਇਹਨਾਂ ਨੇ ਨਾਲੇ ਦਾ? ਲੈ ਆ ਲਿਆਓ ਯਾਰ, ਪਹਿਲਾਂ ਜਿਹਨੂੰ ਪਾਉਣਾ ਉਹਨੂੰ ਪਾਉਂਦੇ ਨਹੀਂ।
ਅੱਧਾ ਅੱਧਾ ਪਾ।
ਪਾਤਾ ਚੱਲ ਪਾਤਾ ਲੈ ਲੈ
ਆਏ ਕੰਮ ਹੋਣਾ ਚਾਹੀਦਾ, ਦਸ ਡੰਗਰ ਹੋਣੇ ਚਾਹੀਦੇ, ਦੋ ਘੰਟੇ ਪੂਰੇ ਲੱਗਣੇ ਚਾਹੀਦੇ। ਵਜਨ ਵਜਨ ਤਾਂ ਆਏ ਉੱਠ ਜਾਣਾ ਗਰਮੀ ਚ ਆਏ।
ਲੈ
ਵਿਕਰਮ ਵੇ ਵਿਕਰਮ ਵੇ
ਹਾਂ
ਇੰਨੇ ਬੰਦੇ ਵਾਸਤੇ ਪੰਜਾਹ ਮੈਸਾਂ ਥੋੜੀਆਂ।
ਵਿਕਰਮ ਵੇ
ਸਹੀ ਗੱਲ ਆ।
ਲਾ ਮੈਂ ਤਾਂ ਆਪਣਾ ਕੰਮ ਨਿਬੇੜਤਾ।
ਵਿਕਰਮ ਵੇ,
ਪੈਰਾਂ ਭਾਰਾ ਪਟੜਾ ਜਿਹਾ ਨਾ ਲਿਆ ਕਰੋ, ਪੈਰਾਂ ਭਰ ਬਹਿ ਕੇ।
ਕਿੱਥੇ
ਉਹ ਐ ਕਰਿਓ, ਉੱਥੇ ਤੇ ਇੱਟ ਲਿਆ ਕੇ ਦੇ।
ਹਾਂ ਕਿੱਥੇ ਨਹੀਂ ਲੈ
ਮੇਰਾ ਕੰਮ ਖਤਮ
ਹੁਣ ਇੱਕ ਵਾਰ ਉਹਨਾਂ ਨੂੰ ਪਾਣੀ ਦਿਖਾਉਣਾ ਹੋਰ।
ਲੈ ਲਾਈਟ ਵੀ ਦੌੜ ਗਈ ਮੈਨੂੰ ਲੱਗਦਾ।
ਚਲੋ ਵਧੀਆ ਗੱਲ ਆ।
ਐਂ ਟਾਈਮ ਨਾਲ ਭੱਜ ਗਈ ਲਾਈਟ, ਉੱਧਰ ਕੰਮ ਸ਼ੁਰੂ ਹੋਇਆ, ਉੱਧਰ ਲਾਈਟ ਗਈ।
ਆ ਹਲਾਓ ਨਾ ਇੰਨਾ ਡੰਗਰਾਂ ਨੂੰ ਹੋਰ ਕਿਹਨੂੰ
ਕਿਹਨੂੰ ਲੜਦਾ ਹੈ ਅਸੀਂ ਨਾ ਨੰਬਰ ਹਲਾਉਣੇ ਆ ਚੱਲੇ ਆਏ ਤੁਸੀਂ ਆਪ ਹੈ।
ਨਾ ਇਸ ਨੂੰ ਤਾਂ ਇੰਨਾ ਕੰਮ ਤਾਂ ਗਇਆਂ ਨੂੰ ਪਾ ਦੋ।
ਮੈਂ ਹੁਣ ਚਾਰ ਪਾਤੀਆਂ ਕੁੜੀਆਂ ਨੇ ਪਤੇ, ਠੀਕ ਹੈ ਨਾ?
ਹਾਂ ਤਿੰਨ ਪਾਈਆਂ।
ਤੇ ਚਾਰ ਵਸੀਆਂ ਪਾਤੀਆਂ ਭਲੇਖਾ ਦੇਖ ਲਓ।
ਇਹ ਜੀ ਇੱਟ ਲਿਆ ਦੂੰਗਾ
ਇੱਥੇ ਨਹੀਂ ਲਿਆਉਣੀ, ਪੈਰਾਂ ਭਰ ਬਹਿ ਕੇ ਝੋਲ ਹੱਥ ਹੋ ਗਈ ਯਾਰ।
ਯਾਰ, ਤਸਲਾ ਦੇ ਦੇ।
ਉਮਰ ਕਿਆ ਤੁਹਾਡੀ ਇਹਦੇ,
ਤੁਸੀਂ ਸਹੀ ਗੱਲ ਹੈ, ਪੈਰਾਂ ਤੇ ਬੈਠਣ ਲੱਗ ਗਏ ਤੁਸੀਂ।
ਕਮਾਲ ਕਰਦੇ ਆ।
ਨਹੀਂ
ਆ ਜਿਹੜੀਆਂ ਲੈਟਰਿੰਗ ਵਾਲਾ ਸੀਟਾਂ ਦੂਈਆਂ ਆ ਗਈਆਂ, ਉਹਨਾਂ ਨੇ ਜਮੀ ਪੈਰਾਂ ਭਰ ਬਹਿ ਕੇ ਕੰਮ ਨਿਬੇੜੇ ਦਿੱਤਾ।
ਹਾਂ,
ਅੰਗਰੇਜ਼ੀ ਸੀਟਾਂ ਹੁੰਦੀਆਂ ਜਿਹੜੀਆਂ।
ਇਹਦੇ ਦਾ ਤੁਹਾਡਾ ਨਾ ਦਿਮਾਗ ਸੈੱਟ ਰਹਿਣਾ, ਜਿਹੜਾ ਦਿਮਾਗ ਤੁਹਾਡਾ ਗਰਮ ਹੁੰਦਾ ਨਾ ਬੜੀ ਛੇਤੀ ਸਿੱਖੀ ਗੱਲ ਆ।
ਆ ਇੱਟ ਲਿਆ ਦੋ।
ਠੀਕ ਆ ਚਲੋ ਦੇਖਾਂ ਪੰਜ ਮਿੰਟ ਬਹਿੰਦੀ ਕਿ ਨਹੀਂ, ਪੰਜ ਮਿੰਟ ਤਾਂ ਲੱਗਣਗੇ ਨਹੀਂ ਉਹਨੂੰ ਚੋਣ ਨੂੰ।
ਲੈ
ਹੱਥ ਲਾ ਦੇ ਥੋੜੀ ਜਿਹੀ। ਮੈਨੂੰ ਵੀ ਪਤਾ ਵੀ ਮੈਨੂੰ ਪੰਜ ਮਿੰਟ ਨਹੀਂ ਲੱਗਦੇ।
ਪੁਆਇੰਟ ਕਰਨ ਡਰਦੀ ਪੁੱਤ
ਛੱਡਣਾ ਹੈਗਾ ਨਾ ਹੈਗਾ। ਔਰ ਆਏ ਤੂੰ ਬੁਖਾਰ ਚੜਾ ਦੂੰ।
ਡਰਾ ਨਾ। ਤੈਂ ਸਤਿ ਸ੍ਰੀ ਅਕਾਲ ਬੁਲਾਉਣੀ ਨਹੀਂ ਕਰ,
ਮੇਰੇ ਕੋਲ ਤੁਹਾਨੂੰ ਸਾਰੇ ਜਬ ਸਿੱਖਿਆ ਹੈ।
ਕੈਮਰਾ ਤਾਂ ਤੇਰੇ ਕੋਲ ਗਿਆ ਵੀ ਨਹੀਂ, ਸਤਿ ਸ੍ਰੀ ਅਕਾਲ ਪਹਿਲਾਂ ਹੀ ਬੁਲਾਤੀ। ਉਹ
ਹਲੋ ਮੇਰੇ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਸ ਇੰਨਾ ਕੁ ਤੇ ਬਹੁਤ।
ਬਸ ਸਰ ਗਿਆ, ਉਹ ਤਸਲਾ ਵੀ ਲੈ ਲਿਆ ਥੱਲੇ।
ਚਲ ਕੋਈ ਨਹੀਂ, ਹੁਣ ਥੱਕ ਜਾਣਾ ਉਹਨਾਂ ਨੇ, ਕੱਲ ਨੂੰ ਇਹਨਾਂ ਨੇ ਕਹਿਣਾ ਇਹਨਾਂ ਨੇ ਬਹਾਨਾ ਲਾ ਕੇ ਪੈ ਜਾਣਾ ਕੋਈ, ਫਿਰ ਮੈਂ ਸਾਪਾਂ ਨੂੰ ਚੋਣੇ ਪੈਣੀਆਂ।
ਪਹਿਲਾਂ ਹੀ ਚੱਕਰ ਆਉਣੇ ਮੈਨੂੰ ਪਤਾ ਤੁਹਾਨੂੰ ਸਵੇਰ ਦੇ।
ਹਾਏ ਵਾਹ ਕੀ ਕਰ ਇਹਨਾਂ ਦੇ ਸਾਰਾ ਬੀਪੀ ਵੀ ਆਪੇ ਰਹਿੰਦੇ, ਇਹਨਾਂ ਦੇ ਬੀਪੀ ਲੋ ਵੀ ਰਹਿੰਦੇ ਆ।
ਬੀਪੀ ਲੋ ਆ ਮੇਰਾ। ਤਾਂ ਤਾਂ ਵਧੀਆ ਨੀ।
ਉਮਰ ਕੋਈ ਆ ਇਹਨਾਂ ਦੀ।
ਕੰਮ ਵੀ ਗਾਣੇ ਕਰ ਦੇਣਾ।
ਕੰਪੀ ਕੰਪੀਟੀਸ਼ਨ ਚੱਲਦਾ ਦੋਨੇ ਬੀਬੀਆਂ ਦੇ ਵਿੱਚ, ਕਿਹੜੀ ਮੱਝ ਪਹਿਲਾਂ ਚੁੱਕ ਕੇ ਉੱਠਦੀ ਹੈ ਦੇਖਦੇ ਆ ਹੁਣ।
ਇੱਧਰ ਆ ਪੁੱਤ,
ਉਹਨੂੰ ਇੱਕ ਉਹਨੂੰ ਦੋ ਗਲਾਸ ਦੁੱਧ ਦੇ, ਜਿਹੜੀ ਪਹਿਲਾਂ ਉੱਠੂਗੀ ਉੱਠ ਕੇ
ਐ ਕਰਦੇ
ਹੁਣੇ ਤਾਜ਼ਾ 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 ਤਾਜ਼ੀ ਬੁਲਾਉਣਾ ਪਈ, ਦੇਖਦੇ ਆ।
ਆ ਜਾ ਸਾਡੇ ਬਣਾਉਣਾ। ਹਾਂ
ਨਹੀਂ ਭਾਈ ਅਸੀਂ ਨਹੀਂ ਪੀਣਾ।
ਬਸ ਬਸ ਇਹ ਦਾਦੀ ਹੈ, ਦਾਦੀ ਹੈ ਇਹ।
ਇਹਨੇ ਡੰਗਰ ਡਰਾ ਦੇਣੇ ਆ।
ਉਧਰ ਕਰਨ ਕਹਿੰਦਾ ਮੈਂ ਚੋਣਾ
ਇਹ ਨਹੀਂ ਤੂੰ ਫੜ ਸਕਦਾ। ਮਾਸੀ ਵਾਲਾ ਫੜਾ, ਮਾਸੀ ਵਾਲੀ ਖਾਣਾ ਖਾਊਗਾ।
ਆਈ ਵੀ ਇੱਧਰ ਮਾਸੀ ਕੋਲ ਤਾਂ ਚੋਲਾ, ਮਾਸੀ ਕੋਲ ਤਾਂ ਹਾਂ ਲੜਾਈ ਇਹਨੂੰ ਦੇ ਇਹਨੂੰ ਦੇ
ਉਸੇ
ਲੈ ਫੜਾ ਦੇ ਸੰਦੀਪ।
ਫੜ ਲਾ, ਬਹਿ ਜਾ ਥੱਲੇ ਬੈਠ ਕੇ, ਥੱਲੇ ਬੈਠ ਕੇ ਚੋਈ ਜਾਂਦੀ ਆ।
ਚੱਲ ਬੈਠ ਕਰਨਾ
ਤਾਲਾ ਭਰ ਬੈਠ। ਹਾਂ ਹਾਂ ਵੈਰੀ ਗੁੱਡ।
ਬਸ ਕੋਈ ਗੱਲ ਨਹੀਂ, ਮਹੀਨਾ ਕਰਾ ਲਾ ਬਸ, ਇੱਕ ਮਹੀਨੇ ਕੇ ਬਾਅਦ ਤੇਰੀ ਵਾਰੀ ਬਸ ਹੀ ਚੋਏ ਕਰਨੀ ਹੈ।
ਪਾਲਟ ਹਾਂ
ਖੇਲਣਾ ਖੋਲਣਾ ਤੇਰਾ ਬੰਦ ਬਸ।
ਕਦੇ ਵੀ ਨਹੀਂ।
ਕਿਉਂ ਕਦੇ ਵੀ ਨਹੀਂ ਕਰਦੇ ਮੇਰੀ ਗੱਲ ਵੀ ਐ ਹੋਤਾ। ਮੈਂ ਵੀ ਸ਼ੌਂਕ ਸ਼ੌਂਕ ਦੇ ਵਿੱਚ ਚੋਂ ਮੈਂ ਸਵੇਰ ਮੈਂ ਸ਼ੌਂਕ ਸ਼ੌਂਕ ਨਾਲ ਚੋਣ ਲੱਗ ਗਿਆ, ਇਹੋ ਜਿਹੀ ਗੱਲ ਪਈ ਇੱਕ ਮੈਂ ਕਹਿੰਦਾ ਤੈਂ ਚੋਣੀ ਆ ਬਸ।
ਸਵੇਰੇ ਮੈਂ ਚੋਇਆ ਕਰੂੰਗਾ, ਸ਼ਾਮ ਨੂੰ ਕਰਨ ਚੋਇਆ ਕਰੂ। ਮੇਰੇ ਮੰਗਣ ਮੈਂ ਵੀ ਚੋਕ ਚੋਕ ਕੇ ਚੋਣ ਲੱਗੀ ਸੀ। ਮੈਨੂੰ ਡੈਡੀ ਸਿਖਾਉਣ ਲੱਗਿਆ, ਦੱਸ ਸਾਰੇ ਗੱਲ ਮੇਰੀ ਪੈ ਗਏ।
ਹੱਥ ਪੈ ਜਾਂਦੇ ਕਹਿੰਦਾ ਡੰਗਰ ਦੇਖ ਲੈ।
ਸੰਦੀਪ, ਇੰਨਾ ਤਾਂ ਅੱ- ਅੱਧਾ ਕਿਲੋ ਦਾ ਦੁੱਧ ਥੱਲੇ ਡੋਲਤਾ ਤੈਂ।
ਇਹਨੂੰ ਆਦਤ ਤੱਕ ਨਹੀਂ ਧਾਰ ਮਾਰਦੀ ਹੈ।
ਮਾੜੀ ਜੀ ਗਾਹਾਂ ਨੂੰ ਕਰ ਲੈ, ਗਾਹਾਂ ਨੂੰ ਕਰਕੇ ਰੱਖ ਉਹਨੂੰ।
ਕਰੀ ਤਾਂ ਹੀ ਆ।
ਬਸ ਹੋ ਗਈ ਹੁਣ ਤਾਂ ਰਾਹ ਕਿਹੜੀ ਗਈ।
ਹੂੰ।
ਵਾਹਿਗੁਰੂ ਕਿਰਪਾ ਕਰੇ, ਡੰਗਰ ਬੱਛਾ ਮਾਲ ਸਾਰਿਆਂ ਦਾ ਭਾਈ ਅਹ ਵਧੀਆ ਰਹੇ, ਦੁੱਧ ਦਿੰਦਾ ਰਹੇ, ਢਿੱਲਾ ਮਿੱਸਾ ਨਾ ਹੋਵੇ। ਗਰਮੀ ਬਹੁਤ ਆ, ਪਰ ਇੱਕ ਗੱਲ ਹੈਗੀ ਆ।
ਲਾਈਟ ਨੇ ਵੀ ਹੁਣੇ ਭੱਜਣਾ ਤਾਂ।
ਹਾਂ
ਚੱਲ ਕੋਈ ਗੱਲ ਨਹੀਂ, ਮਾੜੀ ਜਿਹੀ ਗਰਮੀ ਆ ਲੂਗੀ ਤਾਂ ਕੀ ਹੋ ਗਿਆ।
ਹਾਂ
ਗਰਮੀ ਆਉਂਦੀ ਹੈ ਸਾਨੂੰ ਰਸੋਈ 'ਚ ਬਹੁਤ।
ਹੂੰ
ਰਸੋਈ ਦੇ ਬਸ ਹੁਣ।
ਪਾਪਾ ਪਾਪਾ ਮਾਸੀ ਤਾਂ ਗੱਲਾਂ ਕਰਦੇ, ਰਸੋਈ ਵਿੱਚ ਏਸੀ ਲਵਾਓ।
ਹਾਂ।
ਚੱਲ
ਅੱਛਾ, ਕਹਿੰਦੀ ਰਸੋਈ ਗਈ ਸੀ, ਉਹ ਗੱਲਾਂ ਕਰਦੀ ਪਿੱਛੇ।
ਤਾਂ ਹੀ ਤਾਂ ਗਰਮੀ ਆਉਂਦੀ ਆ।
ਹਾਂ
ਆਇਆ ਪਾਸੇ ਏਸੀ ਲਵਾਓ।
ਇਹਨਾਂ ਨੂੰ ਮੈਨੂੰ ਲੱਗਦਾ ਪਹਾੜਾਂ ਵਿੱਚ ਕੋਈ ਮਕਾਨ ਮਕੂਨ ਲੈਣਾ ਪੈਣਾ, ਜਿੱਥੇ ਸ਼ਿਮਲਾ ਬਰਫੇ ਪੈਂਦੀ ਰਹਿੰਦੀ ਹੈ।
ਹਾਂ ਉੱਥੇ ਵੀ ਇਹ ਤੰਗ ਹੋ ਜਾਣਾ।
ਛੇਤੀ ਮੰਮਾ।
ਹਾਂ, ਉੱਥੇ ਵੀ ਦੂਰ
ਕਹਿੰਦਾ ਦੂਏ ਦੇ ਥਾਲ 'ਚ ਲੱਡੂ ਬੜੇ ਹੀ ਲੱਗੀ ਜਾਂਦਾ।
ਜੋ ਵੀ ਬਾਤ ਤੇਰੀ ਸਹੀ ਹੈ।
ਉੱਥੇ ਤਾਂ ਬਾਲਣ ਨਹੀਂ ਮਿਲਣਾ, ਫਿਰ ਅੱਗ ਬਾਲ ਲੈਣੀ, ਫਿਰ ਦੂਏ ਪਾਸੇ ਹੋਣਾ।
ਆਗਾ ਲੱਗੀ ਕਰਨਾ ਓਏ।
ਉਹ ਆਪਣਾ ਗਿੱਲਾ ਕਰ ਲੂ।
ਖੇਲੇ ਉਹ ਗਰਮੀ ਕਰਕੇ ਲੱਗੀ ਵੀ ਆਪਣਾ ਖੇਲਣਾ।
ਹੂੰ।
ਤੇ ਬੱਚੇ ਨੂੰ ਪਾ ਦੇ ਦੁੱਧ ਜਾਂ ਥੋੜਾ ਜਿਹਾ।
ਮੈਂ ਬਸ ਪਾ ਦੇਣਾ, ਹੁਣ ਚੋ ਹੋ ਗਈ।
ਬਾਅਦ ਚ ਬਾਅਦ ਚ ਪਾਉਂਗਾ।
ਉਹ ਵੀ
ਚੱਲ ਉੱਪਰ ਉੱਪਰ ਕਰ ਉਹ ਤੇਰੀ।
ਗਾਂ ਦਾ ਉਹਦਾ ਕੀ ਕਰਨਾ ਹੁਣ, ਦੇ ਨਹੀਂ ਵੇਚਣੀ ਕੀ ਕਰਨਾ।
ਵੇਚ ਦੋ ਯਾਰ ਉਹਨੂੰ, ਹੋਰ ਕਿਆ, ਮੈਂ ਤੇ ਲਿਆਉਂਗਾ ਇੱਕ।
ਹਾਂ ਹੂੰ ਉਹਨੇ ਸੋਹਣਾ ਆਪਣਾ ਵਕਤ ਸਾਰਤਾ।
ਹੂੰ। ਇਹਦਾ ਵੀ ਲੋਟ ਲੱਗਿਆ ਵੀ ਵੇਚ ਦੇਣੀ ਆਪਾਂ।
ਹੂੰ
ਨਹੀਂ ਨਹੀਂ ਵੀਰਾ।
ਮੈਂ ਕਿਹਾ ਗਾਂ ਦਾ ਦੁੱਧ ਆਉਂਦਾ ਇਹ ਨੀ ਵੇਚਣੀ।
ਇਹਦਾ ਬਹੁਤ ਸਾਊ ਆ।
ਇਹ ਬਹੁਤ ਆਊਗਾ।
ਆ ਇਹ ਕਹਿੰਦਾ ਮੇਰਾ ਗਾਸ ਪਿਆ ਕੱਪ ਨੂੰ, ਮੇਰਾ ਕੱਪ ਪਿਆ ਦਾ ਫੜ।
ਕਿੱਥੇ ਗਾਚ?
ਅੱਛਾ,
ਇਹਦੇ ਚ ਪਾਣੀ ਨਾ ਕੁਛ ਵੀ, ਸਰੋਂ ਦਾ ਤੇਲ ਰੱਖਣਾ ਤਾਂ ਪਾ ਕੇ ਇਹਦੀ ਲੋਕ ਇਹਨੂੰ ਲਾਉਂਦੇ ਸੀ ਨਾ ਪਹਿਲਾਂ ਪਹਿਲਾਂ ਜਦੋਂ ਥੋੜੇ ਜਿਹੇ ਜਦ ਬੱਚੀ ਪਹਿਲਾਂ ਤੈਨੂੰ ਚੁੰਗੀ ਨੇ ਦੰਦ ਜਾ ਮਾਰਤਾ, ਉਦੋਂ ਸਰੋਂ ਦਾ ਤੇਲ ਲਾਉਂਦਾ ਸੀ ਉਹਦੇ ਤੇ ਪਾ ਕੇ। ਹੁਣ ਇਹਨੂੰ ਜਦੇ ਪਛਾਣ ਲਿਆ ਵੀ ਮੇਰਾ ਕੱਪ ਆ। ਕਹਿੰਦੀ ਆਇਆ ਪੁੱਤ, ਤੇਰਾ ਵੀ ਨੰਬਰ ਲੱਗ ਜੂਗਾ ਹੁਣ। ਹੁਣ ਦੇਖਿਆ ਨਾ ਕਿਵੇਂ ਪੱਚ ਪੱਚ ਕਰਕੇ ਦੁੱਧ ਪੀਣਾ।
ਭੁੱਖੀ ਹੈ ਸੰਦੀਪ।
ਆ ਪਾ ਦੋ ਚਾਹੇ ਕੋਈ ਨਾ, ਜਿਹੜਾ ਮਰਜ਼ੀ ਪਾ ਦੇ ਤਾਂ।
ਨਾ ਨਾ ਨਾ, ਉਹ ਪਾ ਉਹ ਪਾ ਉਹਦੀ ਮਾਂ ਦਾ ਦੁੱਧ ਇਹ ਪੀਣਾ ਨਹੀਂ ਹੈਗਾ।
ਨਾ ਨਾ, ਪਹਿਲਾਂ ਆ ਪਾ ਦੇ, ਆ ਪਾ, ਉਹਦੀ ਮਾਂ ਦਾ ਪਾ।
ਹੈ
ਗਲਾਸ ਪੁੱਤ ਸਾਫ਼ ਨਹੀਂ ਹੈਗਾ ਇਹ। ਜੇ ਲੈ ਤਾਂ ਲੈ, ਕੋਈ ਚੱਕਰ ਨਹੀਂ।
ਆਉਂਦਾ ਆਉਂਦਾ ਆ ਰਹੀ ਹੈ।
ਗਰਮੀ ਬਹੁਤ ਆ, ਕਿਆ ਕਰੂੰਗਾ ਕੁਛ ਨਹੀਂ ਸਮਝ ਲੱਗਦਾ। ਇਹ ਤਾਂ ਅ- ਅੱਸੂ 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 ਵੀ ਚੱਲਦਾ। ਅੱਸੂ ਚ ਕਹਿੰਦੇ ਵੀ ਜੱਟ ਸਾਧ ਹੋ ਜਾਂਦਾ।
ਅਸੂ ਚੱਲਦਾ
ਅੱਸੂ ਉਹ ਹਜੇ ਅੱਸੂ ਚੱਲਣਾ, ਕਹਿਣ ਦਾ ਭਾਵੇਂ ਅੱਸੂ ਵੀ ਆਉਣਾ ਹਜੇ।
ਸੌਣਾ। ਹਾਂ ਆਹੋ।
ਭਾਦਰੋਂ ਵਿੱਚ ਉਹਦਾ ਜੱਟ ਸਾਹਿਬ ਅਗਲੇ ਭਾਦਰੋਂ ਆਉਣਾ।
ਅੱਸੂ ਸਾਡਾ ਅੱਸੂ ਤਾਂ ਗਾਣਾ ਹੈਗਾ ਭਾਦੋ। ਪਰ ਦੇਸੀ ਮਹੀਨੇ ਘੱਟੇ, ਦੇਸੀ ਮਹੀਨੇ ਘੱਟੇ ਯਾਦ ਰਹਿੰਦੇ।
ਹੋਰ ਬਸ
ਸੰਦੀਪ ਨੇ ਦਿਮਾਗ ਲਾਤਾ ਨਾ ਮੇਰਾ ਥੋੜਾ ਜਿਹਾ।
ਕਿਆ ਕਰੇ ਸਾਨੂੰ ਤਾਂ
ਦਿਮਾਗ ਸੰਦੀਪ ਦਾ ਸਾਰੀ ਸੰਦੀਪ ਦਾ ਵੀ ਪਤਾ ਆਪਣੀ ਘੁੰਮ ਘੁਮਾ ਕੇ ਸੰਦੀਪ ਪੂਰੀ।
ਹੂੰ ਬੁਰੀ ਉਹ ਤੂੰ ਹੋਰ ਕਿਆ।
ਗਰਮੀ ਬਹੁਤ ਆ।
ਹਾਂ, ਬਾਲਟੀ ਡੋਲਦੀ ਵਾ ਦੁੱਧ ਦੀ।
ਗਰਮੈਸ਼ ਬਹੁਤ ਚੜੀ ਹੋਈ ਹੈ।
ਆਇਓ ਕਹਿਣਾ ਵੀ ਲੱਤ ਲੱਤ ਮਾਰੀ ਉਹਨੇ।
ਹਾਂ।
ਕਿਉਂ ਮੈਂ ਕਹਤਾ ਦੁੱਧ
ਬਸ ਕਰ, ਛੱਡ ਦੇ ਭੋਰਾ ਥਣਾ ਤੇ ਦੁੱਧ। ਤੂੰ ਐਂ ਕਹਿੰਦੀ ਮੈਂ ਚੋਰ ਹੁੰਦਾ।
ਵੀਰ ਜੀ ਆਹ ਗੱਲ ਨੂੰ ਚੂਨੇ ਆ, ਪੁੱਛ ਲਓ ਪੁੱਛ ਲਓ।
ਨਹੀਂ
ਕੁਛ ਨਹੀਂ, ਤਾਜ਼ੀ ਭਰੀ ਆ।
ਆ ਨਹੀਂ ਵਿਕਰਮ ਸਿੰਘ, ਤੈਨੂੰ ਨਹੀਂ ਪਤਾ, ਗੱਠਾ ਬਣ ਜਾਂਦੀਆਂ ਵਿੱਚ ਖਾਣਾ ਚ ਗੱਠਾ।
ਉਹ ਨਹੀਂ, ਛੱਡਣਾ ਨਹੀਂ ਚਾਹੀਦਾ ਵਿੱਚ ਯਾਰ।
ਆ ਬਾਲਟੀ ਦਾ ਰੱਖੋ ਇਹਨੂੰ
ਹਾਂ, ਗਲਤੀ ਹੋ ਗਈ, ਗਲਤੀ ਹੋ ਗਈ ਜੀ ਮੇਰੇ।
ਐਸੇ ਵੀ ਸਾਡੇ ਵਿੱਚ ਚੋਲਾ ਤੂੰ ਲਿਆ, ਮੈਂ ਚੋਮਾ ਥੋੜੀ ਜਿਹੀ ਕਿਤੇ।
ਬਾਲਟੀ ਤੇ।
ਹੂੰ।
ਲੈ ਫੜ, ਪਾ ਇਹਨੂੰ,
ਪੰਗੇ
ਪਾਣੀ
ਪਾ ਤੂੰ ਲਿਆ।
ਕੁੱਟਣਾ ਮੇਰੇ ਪਾਣੀ ਪੀਣ ਦੇ ਵਿੱਚ ਤੇ।
ਪਾ ਦੇ ਤੂੰ, ਪਾ ਦੇ
ਵੀਰ ਜੀ ਪਾਣੀ ਦਾ ਉਹ ਕੱਪ ਲਿਆਇਓ ਤੋਂ।
ਪਾ ਦੇ ਪਾ ਦੇ ਪਾ ਦੇ ਪਾ ਦੇ।
ਪਤਾ ਮੈਨੂੰ ਕਿਲੋ ਪਾਉਣਾ।
ਬਸ ਇਹਦੇ ਚ ਇੱਕ ਕੱਪ ਪਾਣੀ ਦਾ ਸੁੱਟ ਦੇ,
ਚੱਲ ਬਸ ਬਹੁਤ ਹੈ।
ਜ਼ਿਆਦਾ ਗਾੜਾ ਨਹੀਂ ਨਾ ਦੇਣਾ।
ਜ਼ਿਆਦਾ ਗਾੜਾ ਤਾਂ ਕੋਈ ਚੱਕਰ ਨਹੀਂ ਹੈਗਾ।
ਆ ਪਾਣੀ ਉਹਦੇ ਪਾ ਦੇ ਪੁੱਤ ਸੰਦੀਪ ਤੇ ਚੱਕ ਕੇ।
ਤੇ ਮੈਂ ਤਾਂ ਕਹਿੰਦਾ ਤਾਂ ਵੀ ਇਹਨੇ ਪੀਣ, ਜਿੰਨੇ ਨੂੰ ਤੇਰਾ ਪਾਣੀ ਆਉਣਾ ਇੰਨੇ ਨੂੰ ਤਾਂ ਇਹਨੇ ਪੀ ਜਾਣਾ।
ਨਹੀਂ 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 ਨਹੀਂ,
ਲੈ ਉਹਨਾਂ ਦਾ ਖਿੱਚਿਆ ਪਿਆ ਕੰਮ।
ਭੁੱਖੀ ਆ ਕਿ ਇਹ?
ਉਹ ਭੁੱਖੀ ਨਹੀਂ ਹੈਗੀ, ਉਹ ਵੀ ਨਾ ਚਾਅ ਚਾਅ ਚ ਪੀ।
ਹੂੰ
ਦੁੱਧ ਚੱਕਿਆ ਪਿੱਛੇ ਤਾਂ ਡੋਲ ਦੇਣਾ ਉਹਨਾਂ ਨੂੰ ਰੀਤ ਨਾਲ।
ਇਹ ਸੰਦੀਪ, ਇਹ ਚੋਲਾ ਜਿਹੜਾ ਹੈਗਾ ਉਹਦੇ ਵਿੱਚ ਮੜਾ ਜਿਹਾ ਖਾਣਾ ਚ
ਬਸ ਯਾਰ ਹੱਥ ਹੋ ਗਈ। ਲੈ ਦੇਖੇ ਹੁਣੀ ਨੇ ਉਹ ਦਿਖਾਉਣਾ ਆਪਣਾ ਵੀ ਮੈਂ ਚੋਣਾ।
ਕਿਆ ਦਿਖਾਉਣਾ ਮੈਂ
ਅੱਗੇ ਤੇ ਬਾਅਦ ਤੁਸੀਂ ਚੋਏ ਕਰਨਾ।
ਬੱਚੇ ਕਰਿਆ ਕਰੂੰਗਾ।
ਹਾਂ,
ਨਹੀਂ ਪੁੱਤ, ਇਹ ਨਹੀਂ ਪਾਉਣਾ
ਪਤਾ ਨਹੀਂ ਕਿਆ ਕਰੂੰਗਾ
ਉਹ ਸੋਜਾ ਕਰ ਲੈ ਮੂਹਰੇ ਲੈ ਥਾਂ ਨੂੰ।
ਇਹ ਸੰਦੀਪ ਇਹ
ਉਹ ਸੋ-
ਹੈ ਨਹੀਂ। ਦੁੱਧ ਕਿੰਨਾ ਗਾ ਯਾਰ,
ਗੱਲਾਂ ਤਾਂ ਦੇਖ ਲੈ ਬੰਦੇ ਦੀਆਂ।
ਸਾਨੂੰ ਕਿਹੜਾ ਚੌਣੀਆਂ ਆਉਂਦੀਆਂ।
ਹਾਂ, ਚੋਰੀ ਹੈ ਨਹੀਂ ਆਪ ਕਦੇ।
ਆ ਜਾ ਤੂੰ। ਉਹ ਦਿਖਾਉਣਾ ਵੀ ਉਹਨੇ ਚੌਣੀ ਆਉਂਦੀ।
ਇਹਨੂੰ ਥੋੜਾ ਜਿਹਾ ਦੁੱਧ ਹੋਰ ਪਾ ਦੇ ਸੰਦੀਪ, ਇਹਦੇ ਬੱਖੀਆਂ ਜੇ ਬਾਹਰ ਨੂੰ ਨਿਕਲਿਆ ਨੀ।
ਪਾ ਦੇ, ਪਾ ਦੇ, ਪਾ ਦੇ ਤੂੰ।
ਪਾ ਦੇ ਕਿਤੇ ਨੀ।
ਰੱਜਣਾ ਚਾਹੀਦੀ ਹੈ ਨਿਆਣੀ ਆ।
ਰੱਜਦੀ ਆ।
ਕੱਲ ਸਵੇਰੇ ਮਿਲਣਾ ਇਹਨੂੰ ਦੁੱਧ।
ਨਾ ਪਾਣੀ ਧਰਦੇ ਕੋਲੇ।
ਬਸ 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 ਬਸ, ਪਾਣੀ ਪਾ ਦੇ ਥੋੜਾ ਜਿਹਾ।
ਮੈਂ ਪਾ
ਲਿਆਉਂਗਾ ਕੋਈ ਪਾਣੀ ਨਹੀਂ।
ਆ ਤਾਂ ਗਈ ਦੀਦੀ, ਪਤਾ ਨਹੀਂ ਕਾਲੇ ਕਾਤੇ ਹੋ ਜਾਂਦੀ ਇੱਕੋ ਲਖਤ।
ਬਸ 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 ਬਸ।
ਆਪ ਆਪੇ ਕੀ ਕਹਿਣਾ ਮੰਨਦਾ ਜਿੱਕਣਾ।
ਆ ਤਾਂ ਥਣ ਜਾਮਾ ਤਾਂ ਰੁਕ ਗਿਆ ਤਾਂ ਆ ਤਾਂ ਹੁਣ ਚੱਲਿਆ।
ਚਲੋ ਚਲੋ ਠੀਕ ਆ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ।
ਆਹ ਦੋ ਇਹਨੂੰ ਤਕਲੀਫ ਹੁੰਦੀ ਹੈ, ਰਹਿਣ ਦੋ।
ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਜੀ।
ਇਹ ਸੰਦੀਪ ਜੇ ਚੁੰਗ ਨਹੀਂ ਹੁੰਦੀ ਕੱਟੀ ਐ ਛੱਡ ਕੇ ਤੁਸੀਂ ਭੁੱਲ ਜਾਣਾ ਤਾਂ।
ਓਕੇ ਜੀ, Bye bye.